ਹਾਲੇਲੂਇਆ, ਪਰਮੇਸ਼ਰ ਦਾ ਧੰਨਵਾਦ ਹੋਵੇ। ਸਭ ਨੂੰ ਜੈ ਮਸੀਹ ਕੀ। ਅੱਜ ਮੈਂ ਗੱਲ ਕਰਨਾ ਚਾਹੁੰਦਾ ਹਾਂ ਕਿ ਜਦ ਅਸੀਂ ਪ੍ਰਕਾਸ਼ ਦੀ ਪੋਥੀ 3 ਅਧਿਆਇ ਉਸ ਦਾ 20 ਵਚਨ ਦੇ ਵਿੱਚ ਦੇਖਦੇ ਹਾਂ, ਪ੍ਰਭੂ ਨੇ ਕਿਹਾ, "ਮੈਂ ਦਿਲ ਦੇ ਬੂਹੇ ਤੇ ਖਲੋਤਾ ਤੇ ਖੜਕਾਉਣਾ ਹਾਂ, ਜੋ ਕੋਈ ਮੇਰੀ ਆਵਾਜ਼ ਸੁਣੇ ਤੇ ਬੂਹਾ ਖੋਲ੍ਹ ਦੇਵੇ, ਮੈਂ ਉਸ ਦੇ ਕੋਲ ਅੰਦਰ ਆਵਾਂਗਾ, ਉਸ ਦੇ ਨਾਲ ਭੋਜਨ ਖਾਵਾਂਗਾ ਤੇ ਉਹ ਮੇਰੇ ਨਾਲ ਖਾਵੇਗਾ।" ਮੈਂ ਗੱਲ ਕਰਨਾ ਚਾਹੁੰਦਾ ਹਾਂ, ਅਸਲ ਦੇ ਵਿੱਚ ਭੋਜਨ ਕੀ ਹੈ? ਔਰ ਜਿਸ ਭੋਜਨ ਦੀ ਪ੍ਰਭੂ ਯੀਸ਼ੂ ਮਸੀਹ ਗੱਲ ਕਰ ਰਹੇ ਨੇ ਕਿ ਮੈਂ ਆਵਾਂਗਾ ਤੇ ਉਸ ਨਾਲ ਭੋਜਨ ਖਾਵਾਂਗਾ, ਉਸ ਭੋਜਨ ਦੇ ਬਾਰੇ ਸਾਡੇ ਲਈ ਜਾਣਨਾ ਬੜਾ ਜ਼ਰੂਰੀ ਹੈ। ਉਹ ਭੋਜਨ ਕੀ ਹੈ? ਉਹ ਭੋਜਨ ਕੋਈ ਰੋਟੀ ਚਾਵਲ ਜਾਂ ਫਰੂਟ ਜਾਂ ਮਠਿਆਈ ਨਹੀਂ ਹੈ। ਜਦ ਅਸੀਂ ਯੂਹੰਨਾ ਦੀ ਇੰਜੀਲ ਉਸ ਦਾ 4 ਅਧਿਆਇ ਉਸ ਦਾ 31 ਵਚਨ ਦੇ ਵਿੱਚ ਦੇਖਦੇ ਹਾਂ ਤਾਂ ਲਿਖਿਆ, ਪ੍ਰਭੂ ਦੇ ਚੇਲੇ ਬੇਨਤੀ ਕਰ ਰਹੇ ਸਨ ਕਿ ਗੁਰੂ ਜੀ, ਭੋਜਨ ਖਾ ਲਓ। ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੇਰੇ ਕੋਲੇ ਖਾਣ ਦੇ ਲਈ ਉਹ ਭੋਜਨ ਹੈ ਜਿਸ ਦੇ ਬਾਰੇ ਤੁਸੀਂ ਨਹੀਂ ਜਾਣਦੇ। ਔਰ ਚੇਲੇ ਆਪਸ ਦੇ ਵਿੱਚ ਪੁੱਛਣ ਲੱਗੇ ਕਿ ਹੋ ਸਕਦਾ ਹੈ ਕਿਸੇ ਨੇ ਇਸ ਦੇ ਲਈ ਭੋਜਨ ਲਿਆਂਦਾ ਹੋਵੇ, ਪਰ ਪ੍ਰਭੂ ਯੀਸ਼ੂ ਮਸੀਹ ਨੇ ਆਖਿਆ, ਮੇਰਾ ਭੋਜਨ ਇਹ ਹੈ ਕਿ ਮੈਂ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਾਂ, ਜਿਸ ਨੇ ਮੈਨੂੰ ਭੇਜਿਆ ਹੈ, ਔਰ ਉਸ ਦੇ ਕੰਮ ਨੂੰ ਸੰਪੂਰਨ ਕਰਨਾ, ਇਹ ਹੀ ਭੋਜਨ ਹੈ। ਪਿਆਰਿਓ, ਜਦ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਦਿਲ ਦੇ ਵਿੱਚ ਆਉਣਗੇ ਤਾਂ ਤੁਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੋਗੇ ਔਰ ਪ੍ਰਭੂ ਯੀਸ਼ੂ ਮਸੀਹ ਤੁਹਾਡੇ ਨਾਲ ਉਹ ਭੋਜਨ ਖਾਵੇਗਾ ਜਿਹੜਾ ਭੋਜਨ ਪ੍ਰਭੂ ਯੀਸ਼ੂ ਮਸੀਹ ਨੇ ਸਾਮਰੀ ਔਰਤ ਦੇ ਨਾਲ ਖਾਧਾ। ਸਾਮਰੀ ਔਰਤ ਨੂੰ ਪ੍ਰਭੂ ਨੇ ਪਰਮੇਸ਼ਰ ਦੀਆਂ ਗੱਲਾਂ ਦੱਸੀਆਂ, ਉਸ ਦੇ ਜੀਵਨ ਦੀਆਂ ਗੱਲਾਂ ਦੱਸੀਆਂ। ਜਦ ਪ੍ਰਭੂ ਤੁਹਾਡੇ ਅੰਦਰ ਆਉਣਗੇ ਤੇ ਉਹ ਤੁਹਾਡੇ ਨਾਲ ਆਤਮਿਕ ਭੋਜਨ ਖਾਣਗੇ। ਉਹ ਆਤਮਿਕ ਭੋਜਨ ਪ੍ਰਭੂ ਦਾ ਵਚਨ ਹੈ। ਪਿਆਰਿਓ, ਪਰਮੇਸ਼ਰ ਆਪਣੇ ਵਚਨਾਂ ਦੇ ਦੁਆਰਾ ਤੁਹਾਡੇ ਨਾਲ ਗੱਲ ਕਰਨਗੇ, ਜਿਸ ਤਰ੍ਹਾਂ ਸਾਮਰੀ ਔਰਤ ਦੇ ਨਾਲ ਗੱਲ ਕੀਤੀ। ਖੁਦਾ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਜੈ ਮਸੀਹ ਕੀ। God bless you. ਆਮੀਨ।